ਚੱਲ ਕੰਮ ਤੇ ਹੋ ਹੀ ਗਿਆ ਵਾ। ਮੈਂ ਹੁਣ ਇਦਾਂ ਕਰਦੀ ਆ ਵੀ ਦਿਲਬਾਗ ਨਾਲ ਤੇ ਗੱਲ ਕੀਤੀ ਏ ਤੇ ਰੁਪਿੰਦਰ ਨੂੰ ਵੀ ਮੈਂ ਕਿਹਾ ਵਾ ਵੀ ਤਿਆਰ ਹੋ ਜਾ, ਸ਼ਹਿਰ ਜਾਣਾ ਵਾ, ਤੇ ਨਾਲੇ ਚੱਲ ਹੋਰ ਜਿਹੜਾ ਸਮਾਨ ਲਿਆਉਣ ਵਾਲਾ ਹੋਊਗਾ ਉਹ ਲੈ ਆਵਾਂਗੇ। ਨਾਲੇ ਮੈਂ ਨਾ ਛਾਪ ਬਣਾ ਕੇ ਨਾ ਤੇ ਦੇ ਹੀ ਦਿੰਨੀ ਰੁਪਿੰਦਰ ਨੂੰ ਵੀ ਤੂੰ ਦੇ ਦੇ ਮਾਤਾ ਨੂੰ, ਨਹੀਂ ਤੇ ਇਦਾਂ ਉਹਨੇ ਨਾ ਉਹਦਾ ਖਹਿੜਾ ਹੀ ਨਹੀਂਗਾ ਛੱਡਣਾ ਹੈਗਾ। ਤੇ ਮੈਂ ਹੁਣ ਇਦਾਂ ਹੀ ਕਰਦੀ ਆ, ਉਹਨੂੰ ਕਹਿੰਨੀ ਆ ਵੀ ਛੇ ਛੇਤੀ ਕੰਮ ਨਿਬੇੜ ਕੇ ਤੇ ਤੂੰ ਤਿਆਰ ਹੋ ਜਾ ਤੇ ਜਾਂਦੇ ਆ ਸ਼ਹਿਰ, ਬਣਾ ਕੇ ਨਾ ਤੇ ਮਾਤਾ ਦੇ ਹੱਥ ਤੇ ਰੱਖੀਏ ਤੇ ਕੰਮ ਨਿਬੜੇਗਾ। ਚੱਲ ਜਾਵਾਂ ਮੈਂ ਰੁਪਿੰਦਰ ਵੱਲ। ਰੁਪਿੰਦਰ, ਹੋਇਆ ਨਹੀਂ ਕੰਮ ਅਜੇ?
ਹਾਂਜੀ ਦੀਦੀ, ਬਸ ਹੋ ਹੀ ਗਿਆ ਵਾ, ਆਜੋ।
ਮੈਂ ਹਾਂ ਹੋ ਜਾ ਤੰਗਾ ਤਿਆਰ ਤੇ ਟਾਈਮ ਨਾਲ ਚੱਲੀਏ ਫਿਰ ਬਹੁ ਸ਼ਹਿਰ, ਫਿਰ ਧੁੱਪ ਬੜੀ ਚੜ ਜਾਣੀ ਹੈ।
ਦੀਦੀ ਮੈਂ ਤਿਆਰ ਹੀ ਆ, ਮੈਂ ਇਦਾਂ ਹੀ ਚੱਲ ਜਾਣਾ ਕਿਉਂਕਿ ਸਵੇਰੇ ਕੱਪੜੇ ਪਾਏ ਆ ਹਲੇ।
ਅੱਛਾ।
ਤੇ ਮੈਂ ਤਾਂ ਇਹੀ ਡਈ, ਮੈਂ ਚੱਲ ਥੋੜਾ ਬਹੁਤਾ ਕਰ ਲੈਨੀ ਆ ਤੇ ਹੁਣ ਘਿਓ ਜਿਹਾ ਰੱਖਿਆ ਉੱਤੇ, ਉਹ ਕੋਈ ਨਹੀਂ ਕਰਕੇ ਨਾ ਫਿਰ ਚੱਲ ਜਾਂਦੇ ਆ।
ਆਹੋ ਚੱਲ ਛੇਤੀ ਕਰ ਲੈ, ਮੈਂ ਵੀ ਤਿਆਰ ਹੀ ਆ ਤੇ ਗਾਂ ਜਾਈਏ ਠੰਡੇ ਠੰਡੇ।
ਅੱਜ ਮੇਰਾ ਤਾਂ ਚੱਲੇ ਵੀ ਮੜੇ ਬਾਹਰੋਂ ਆ ਹੀ ਜਾਂਦੇ ਤੇ ਚੱਲ ਦੱਸ ਦਿੰਦੀ, ਫੇਰ ਕਹਿਣਾ ਸੀ ਦੱਸ ਕੇ ਨਹੀਂ ਗਈ ਹੈਗੀ।
ਚੱਲ ਕੋਈ ਗੱਲ ਨਹੀਂ, ਵੇਖ ਲਾ।
ਆਹੋ। ਦੀਦੀ ਇਕੱਲੇ ਕੱਪੜੇ ਹੀ ਲਿਆਉਣੇ ਕਿ ਹੋਰ ਵੀ ਕੁਛ ਲਿਆਉਣਾ ਹੈ?
ਬਾਊ ਪਹਿਲਾਂ ਤੇ ਲਿਆਉਣੇ ਸੀ ਓਦਾਂ ਕੱਪੜੇ, ਪਰ ਹੁਣ ਨਾ ਮੈਂ ਭਾਜੀ ਤੇਰੇ ਨਾਲ ਗੱਲ ਕੀਤੀ ਏ ਤੇ ਮੈਂ ਹਾਂ ਵੀ ਉਹ ਛਾਪ ਵੀ ਬਣਾ ਕੇ ਨਾ ਤੇ ਮੰਮੀ ਨੂੰ ਦੇ ਹੀ ਦਈਏ, ਤੇ ਉਹ ਵੀ ਆਖਣ ਡੇ ਸੀ ਵੀ ਬਣਾ ਕੇ ਤੇ ਦੇ ਦਿਓ, ਕਹਿੰਦੇ ਇਹ ਜਿਹੜੀ ਰੋਜ਼ ਦਿਹਾੜੀ ਦੀ ਰੌਲੀ ਆ ਨਾ ਇਹ ਮੁੱਕੂਗੀ ਇਹ, ਤੇ ਮੈਂ ਕਿਹਾ ਚੱਲ ਨਾਲੇ ਉਹ ਬਣਾ ਲਿਆਵਾਂਗੇ, ਉਹਦੇ ਹੱਥ ਤੇ ਰੱਖੀਏ ਇੱਕ ਵਾਰੀ।
ਅੱਛਾ। ਠੀਕ ਆ। ਹਾਂ ਦੀਦੀ ਚੱਲ ਤੁਸੀਂ ਤੇ ਕਹਿੰਦੇ ਆ ਕੋਈ ਗੱਲ ਨਹੀਂ ਆ, ਤੇ ਪਰ ਜੇ ਮੰਮੀ ਨੇ ਆਖਿਆ ਪਿਸ਼ਾਬ ਤੇ ਇਹਦੇ ਕੋ ਗਵਾਚੀ ਆ ਤੇ ਇਹ ਬਣਾਵੇਂ, ਫੇਰ ਤੁਹਾਡੇ ਦੁਆਲੇ ਹੋਣਗੇ ਤੇ ਤੁਸੀਂ ਆਪਣੇ ਕੋਲ ਪੈਸੇ ਕਿੱਥੇ ਲਾਉਣੇ ਆ?
ਕੋਈ ਗੱਲ ਨਹੀਂ, ਉਹਨੂੰ ਕਹਿਣ ਦੇ ਜੋ ਕਹਿੰਦੀ ਏ। ਆਪਾਂ ਇੱਕ ਵਾਰੀ ਬਣਾ ਕੇ ਨਾ ਉਹਦੇ ਹੱਥ ਤੇ ਰੱਖੀਏ, ਤੇ ਗਾੜੀ ਕਿਹੜਾ ਸਮਾਨ ਤੂੰ ਆਪਣੇ ਕੋਲ ਰੱਖਣ ਡਈ ਏ।
ਨਹੀਂ ਦੀਦੀ, ਅੱਗੇ ਤੋਂ ਤੇ ਮੈਂ ਲੈਣਾ ਹੀ ਨਹੀਂ ਆ, ਮੈਂ ਇਹੋ ਸੋਚਿਆ ਵਾ ਵੀ ਗਾਂਹ ਤੋਂ ਨੀਗਾ ਲੈਣਾ ਹੈਗਾ, ਜਿਹੜਾ ਹੁਣ ਮੰਮੀ ਦੇ ਕੋਲ ਪਿਆ ਉਹਨਾਂ ਦੇ ਕੋਲ।
ਆਹੋ ਗਾੜੀ ਉਹ ਸਾਂਭੇ ਚਾਹੇ ਨਾ ਸਾਂਭੇ, ਸਾਡੀ ਤੇ ਟੈਨਸ਼ਨ ਮੁੱਕੂਗੀ ਨਾ।
ਆਹੋ ਨਹੀਂ ਇਹ ਦੀਦੀ ਗੱਲ ਤੁਹਾਡੀ ਸਹੀ ਆ ਵੈਸੇ।
ਤੇ ਚੱਲ ਠੀਕ ਆ ਫਿਰ, ਤੂੰ ਵੇਖ ਲਾ ਇਹਨੂੰ ਜੇ ਹੋ ਗਿਆ ਵਾ ਨਾ ਤੇ ਚੱਲ ਫਿਰ ਹੋ ਆਈਏ ਠੰਡੇ ਠੰਡੇ।
ਆਹ ਚਲੋ ਕੋਈ ਨਹੀਂ, ਕਰ ਮੰਮੀ ਨੂੰ ਪੁੱਛ ਲਿਓ ਪਰ ਮਾੜਾ ਜਿਹਾ।
ਕੋਈ ਨਹੀਂ, ਮੈਂ ਪੁੱਛ ਲੈਣੀ ਮੰਮੀ ਨੂੰ, ਮੰਮੀ ਦੀ ਨਾ ਤੂੰ ਟੈਨਸ਼ਨ ਲੈ।
ਆਹ ਕੋਈ ਨਹੀਂ, ਮੈਂ ਫਿਰ ਆ ਜਾਂਦੀ ਹਾਂ।
ਚੱਲ ਠੀਕ ਆ।
ਇਹ ਅੱਜ ਟਾਈਮ ਨਹੀਂ ਬੰਬੀ ਤੋਂ ਆ ਗਏ ਆ, ਪਤਾ ਨਹੀਂ ਲੰਗਾ ਕੇ ਕਿਉਂ ਤੁਰਨ ਦੇ ਆ। ਆਉਂਦੇ ਆ ਤੇ ਪੁੱਛਦੀ ਆ ਭਲਾ।
ਕਰ ਲਿਆ ਕੰਮ ਧੰਦਾ?
ਕੰਮ ਤੇ ਕਰ ਲਿਆ ਮੈਂ, ਤੇ ਕੀ ਹੋਇਆ ਵਾ ਲੱਤ ਨੂੰ?
ਉਹ ਲੱਤ ਨੂੰ ਕੀ ਹੋਣਾ ਵਾ, ਕਹੀ ਲੈ ਕੇ ਤੇ ਜਾਣ ਡਿਆ ਸੀ ਤੇ ਉਹ ਤਿਲਕ ਗਿਆ ਪੈਰ, ਉਹ ਮਾੜਾ ਜਿਹਾ ਗੋਡੇ ਤੇ ਲੱਗ ਗਈ।
ਲੈ ਜ਼ਿਆਦਾ ਤੇ ਨਹੀਂ ਲੱਗੀ ਕਿਤੇ?
ਉਹ ਨਹੀਂ ਨਹੀਂ, ਮਾੜੀ ਜੀ ਐ।
ਅੱਛਾ, ਤੇ ਨਾਲੇ ਬਾਹਰ ਦਾ ਤਾਂ ਹੁਣ ਸਾਰਾ ਕੰਮ ਨਿਬੜ ਗਿਆ, ਤੇ ਹੁਣ ਤੁਸੀਂ ਬਾਹਰ ਕੀ ਕਰਨ ਜਾਂਦੇ ਆ?
ਆਹ ਉਹ ਨਿਬੜ ਤੇ ਗਿਆ ਵਾ, ਪਰ ਫੇਰਾ ਤੇ ਮਾਰਨਾ ਪੈਂਦਾ ਕਿ ਨਹੀਂ ਆਲੇ ਦੁਆਲੇ? ਕਈ ਪੈਲੀਆਂ ਲਾਗੋਂ ਨੀਵੀਆਂ ਵਾ ਸਾਡੇ।
ਚੱਲ ਧਿਆਨ ਨਾਲ ਤੁਰਿਆ ਕਰੋ, ਹੁਣ ਸਾਰਾ ਕੰਮ ਨਿਬੇੜ ਕੇ ਤੇ ਹੁਣ ਸੱਟ ਨਾ ਲਵਾ ਕੇ ਬਹਿ ਜਿਓ।
ਉਹ ਚੱਲ ਕੋਈ ਗੱਲ ਨਹੀਂ, ਆਪੇ ਹਟ ਜਾਊਗਾ। ਤੇ ਕਰ ਲਿਆ ਕੰਮ ਧੰਦਾ?
ਆਹੋ, ਕੰਮ ਕਰ ਲਿਆ, ਬਸ ਸਬਜ਼ੀ ਭਾਜੀ ਬਣੀ ਆ, ਰੋਟੀ ਪੱਕੀ ਆ, ਤੇ ਆਹ ਡਈ ਸੀ ਘਿਓ ਜਿਹਾ ਰੱਖਿਆ ਸੀ ਮੰਮੀ ਨੇ, ਤੇ ਮੈਂ ਚੱਲ ਵੇਖ ਦਿੰਨੀ ਆ, ਉਹ ਡਏ ਹੋਰ ਕੋਈ ਕੰਮ ਕਰਨਾ।
ਅੱਛਾ। ਹਾਂ, ਚੱਲ ਕੋਈ ਗੱਲ ਨਹੀਂ, ਚੱਲ ਲਿਆਵਾ ਰੋਟੀ ਫਿਰ।
ਆਹੋ, ਰੋਟੀ ਤੇ ਮੈਂ ਲਿਆਉਣੀ ਆ, ਤੇ ਨਾਲੇ ਮੈਨੂੰ ਇਹ ਦੱਸੋ ਵੀ ਜਿਹੜੇ ਕੱਲ ਖੜੇ ਸੀ ਪੈਸੇ ਤੇ ਉਹ ਵਿੱਚੋਂ ਵਾਧੇ ਕਿੱਥੇ ਆ ਉਹ?
ਹਾਂ ਹਾਂ, ਉਹ ਪੈਸੇ ਸਾਰੇ ਮੇਰੇ ਕੋਲ ਹੀ ਆ, ਕੋਈ ਨਹੀਂ ਦੇ ਦਿੰਦਾ ਤੈਨੂੰ।
ਚੱਲ ਦੋ ਫਿਰ ਮੈਨੂੰ ਵਿੱਚੋਂ ਹਜ਼ਾਰ ਰੁਪਈਆ ਤੇ ਅੱਜ
ਉਹ ਦੇ ਦਿੰਦਾ, ਇੱਥੇ ਹੀ ਪਏ ਆ, ਜਦੋਂ ਤੈਨੂੰ ਚਾਹੀਦੇ ਹੋਣਗੇ ਲੈ ਲਈ ਮੇਰੇ ਕੋਲ।
ਤੇ ਮੈਨੂੰ ਚਾਹੀਦੇ ਆ, ਮੈਂ ਤਾਂ ਹੀ ਮੰਗਣ ਦੀ ਆ।
ਕੀ ਕਰਨੇ ਆ ਤੂੰ?
ਮੈਨੂੰ ਚਾਹੀਦੇ ਆ, ਮੈਂ ਸ਼ਹਿਰ ਜਾਣਾ ਦੀਦੀ ਦੇ ਨਾਲ।
ਕੋਈ ਗੱਲ ਨਹੀਂ, ਦੀਦੀ ਕੋਲ ਹੈਗੇ ਆ ਪੈਸੇ।
ਦੱਸ, ਉਹਨੇ ਕਹਿਣਾ ਹਲੇ ਕੱਲ ਮੈਂ ਦਿੱਤੇ ਆ ਤੇ ਅੱਜ ਫੇਰ ਮੰਗਣ ਡਿਆ ਵੀ ਮੇਰੇ ਕੋਲ ਰੋਜ਼ ਦਿਹਾੜੀ ਮੰਗੇ ਜਾ।
ਉਹ ਚੱਲ ਤੂੰ ਕਹਿ ਦੀ ਆ ਵੀ ਆ ਵੀ ਉਹ ਲੈ ਗਿਆ ਵਾ।
ਮੈਂ ਨੀ ਗਾ ਕਹਿਣਾ, ਜਦੋਂ ਮੈਂ ਤੁਹਾਨੂੰ ਕੱਲ ਹੀ ਕਿਹਾ ਸੀ ਵੀ ਹਜ਼ਾਰ ਰੁਪਈਆ ਮੈਨੂੰ ਦੇ ਦਿਓ ਤੇ ਬਾਕੀ ਭਾਵੇਂ ਲੈ ਜਾਓ, ਭਾਵੇਂ ਖਰਚ ਵੀ ਲੈਂਦੇ।
ਉਹ ਚੱਲ ਕੋਈ ਗੱਲ ਨਹੀਂ, ਦਿੰਦਾ ਵਾ ਤੈਨੂੰ ਹਜ਼ਾਰ ਹੈਗਾ।
ਆ ਚੱਲ ਦਓ ਫਿਰ ਮੈਨੂੰ, ਮੈਂ ਉਨੀ ਰੋਟੀ ਲੈ ਕੇ ਤੇ ਫੜਾਓ ਮੈਨੂੰ।
ਹਾਂ।
ਪਤਾ ਨੀ ਵੀ ਕੀ ਹੋਇਆ ਵਾ ਲੱਤ ਤੇ ਤੇ ਕੀ ਨਹੀਂ ਹੋਇਆ। ਹੁਣ ਤਾਂ ਸਾਰਾ ਬਾਹਰ ਦਾ ਕੰਮ ਹੀ ਨਿਬੜ ਗਿਆ ਵਾ, ਹੁਣ ਭਲਾ ਸੱਟ ਕਿੱਦਾਂ ਲੱਗ ਗਈ ਏ? ਜਦੋਂ ਕੰਮ ਕਰਦੇ ਉਦੋਂ ਸੋ ਚੰਗੇ ਭਲੇ ਸੀ। ਕੀ ਪਤਾ ਕੀ ਕਰਦੇ ਆ ਤੇ ਕੀ ਨਹੀਂ ਕਰਦੇ। ਥੋੜਾ ਹੁਣ ਤਿੰਨ ਚਾਰ ਹਜ਼ਾਰ ਰੁਪਈਆ ਕੱਲ ਦਾ ਖੜਿਆ ਵਾ, ਉਹ ਪਤਾ ਨਹੀਂ ਹੁਣ ਕਿੱਥੇ ਖਰਚ ਲਿਆ ਵਾ, ਜਾਂ ਤਾਂ ਮੁੰਡਿਆਂ ਮੁੰਡਿਆਂ ਦੇ ਆਏ ਹੋਣੇ ਆ, ਤੇ ਕੀ ਪਤਾ ਕੀ ਕਰਦੇ ਆ ਤੇ ਕੀ ਨਹੀਂ ਕਰਦੇ। ਮੈਨੂੰ ਤੇ ਇਹਨਾਂ ਕੁਛ ਦੱਸਣਾ ਹੀ ਨਹੀਂ ਨਾ ਹੁੰਦਾ ਘਰ ਆ ਕੇ ਵੀ ਚਾਹੇ ਮੈਂ ਕਿੱਥੋਂ ਆਇਆ ਆ, ਕਿੱਥੇ ਖਰਚੇ ਆ, ਕਿੱਥੇ ਨਹੀਂ। ਨਹੀਂ ਤੇ ਬੰਦਾ ਥੋੜਾ ਬਹੁਤਾ ਤੇ ਦੱਸਦਾ ਹੀ ਆ ਆ ਕੇ ਵੀ ਯਾਰ ਰੁਪਿੰਦਰ ਮੇਰੇ ਕੋਲ ਬਚੇ ਆ, ਆਉਂਦਿਆਂ ਮੇਰੇ ਹੱਥ ਤੇ ਰੱਖ ਦੇ, ਚੱਲ ਫਿਰ ਗਾਂਹ ਲੋੜ ਹੁੰਦੀ ਆ। ਏਦਾਂ ਇਹਨਾਂ ਨੇ ਆਪਣਾ ਇਤਬਾਰ ਨਾ ਆਪ ਹੀ ਮਾਰ ਲੈਂਦੇ ਆ। ਚੱਲ ਜਾਂਦੀ ਆ ਨਾ ਹੁਣ ਤੇ ਲੈਣੀ ਆ ਹਜ਼ਾਰ ਰੁਪਈਆ ਵੀ ਦਓ।
ਮੰਮੀ ਗੰਢੇ ਚੀਰਨ ਡਏ?
ਆਹੋ, ਮੈਂ ਕਿਹਾ ਤੜਕਾ ਲਾਉਣਾ ਦਾਲ ਨੂੰ, ਚੱਲ ਕੱਟ ਦਿੰਨੀ ਆ।
ਅੱਛਾ, ਉਹ ਇਹ ਤੇ ਅਜੇ ਦੁਪਹਿਰਾਂ ਨੂੰ ਹੀ ਚੱਲ ਚਾਹੀਦੀ ਹੈ।
ਹਾਂ,
ਅਸੀਂ ਸ਼ਹਿਰੋਂ ਨਾ ਹੋਈਏ।
ਸ਼ਹਿਰੋਂ ਹੋਈਏ? ਕੀ ਕੰਮ ਆ ਸ਼ਹਿਰ? ਅਸੀਂ ਤਾਂ ਹੁਣ ਹੋ ਕੇ ਆਈ, ਥੋੜੇ ਦਿਨ ਹੋਏ ਆ।
ਕੰਮ ਇੱਕ ਤੇ ਮੇਰਾ ਇਰਾਦਾ ਵਾ ਵੀ ਚੱਲ ਇੱਕ ਇੱਕ ਸੂਟ ਲੈ ਆਉਂਦੇ ਆ।
ਅੱਛਾ।
ਇੱਕ ਨਾਲੇ ਮੈਂ ਕਿਹਾ ਉਹ ਛਾਪ ਜਿਹੜੀ ਗਵਾਚੀ ਆ, ਉਹ ਮੈਂ ਦਿਲਬਾਗ ਨਾਲ ਕੀਤੀ ਸੀ ਗੱਲ, ਉਹ ਆਖਣ ਡਿਆ ਸੀ ਬਣਾ ਕੇ ਤੇ ਮੰਮੀ ਨੂੰ ਦੇ ਦਿਓ।
ਵੇਖ ਦਲਜਿੰਦਰ, ਇਹ ਤੇ ਉਹ ਗੱਲ ਵਾ, ਸਾਡੀਆਂ ਹੀ ਜੁੱਤੀਆਂ ਤੇ ਸਾਡਾ ਹੀ ਸਿਰ। ਘਰ ਦੀ ਕਮਾਈ ਉਹਦੀ ਛਾਪ ਬਣਾਉਣੀ, ਕੀ ਫਾਇਦਾ ਵਾ? ਆਪਣਾ ਘਰ ਹੀ ਲੱਗਣਾ।
ਮੰਮੀ, ਇਹ ਤੁਹਾਡਾ ਵਹਿਮ ਵਾ, ਉਹ ਛਾਪ ਉੱਥੇ ਨਹੀਂ ਗੀ ਗਵਾਚ ਕੇ ਆਈ, ਇੱਥੇ ਹੀ ਗਵਾਚੀ ਆ।
ਤੈਨੂੰ ਪੱਕਾ ਯਕੀਨ ਵਾ ਵੀ ਇੱਥੇ ਗਵਾਚੀ ਆ?
ਮੈਨੂੰ ਯਕੀਨ ਵਾ।
ਜਿੱਦਣ ਉਹ ਪਾ ਕੇ ਗਈ ਆ, ਅਗਲੇ ਦਿਨ ਹੀ ਮੈਨੂੰ ਸਮਾਨ ਫੜਾਇਆ ਵਾ ਤੇ ਛਾਪ ਵਿੱਚ ਹੈ ਹੀ ਨਹੀਂ।
ਫੜਾਇਆ ਅਗਲੇ ਦਿਨ ਵਾ ਨਾ, ਜੇ ਉਦਣ ਹੀ ਫੜਾ ਦਿੰਦੀ ਨਾ ਤੇ ਨਹੀਂ ਗਵਾਚਣੀ।
ਵੇਖ ਲਓ ਆਪਣੀ ਮਰਜ਼ੀ ਕੀ ਕਰਨਾ ਵਾ ਤੁਸੀਂ, ਮੈਨੂੰ ਤਾਂ ਕੋਈ ਸਮਝ ਨਹੀਂ ਆਉਣ ਡਈ ਵੀ ਘਰ ਵਿੱਚ ਬਣ ਕੀ ਡਿਆ ਵਾ।
ਕੋਈ ਗੱਲ ਨਹੀਂ ਮੰਮੀ, ਇੱਕ ਵਾਰੀ ਤੇ ਤੁਸੀਂ ਹੁਣ ਇਹ ਹਿਸਾਬ ਲੈ ਲਓ, ਬਾਕੀ ਤੁਹਾਡੇ ਕੋਲ ਹੀ ਮੁੜ ਕੇ ਰਹਿਣਾ ਸਮਾਨ ਤੇ ਤੁਸੀਂ ਜਿੱਦਾਂ ਮਰਜ਼ੀ ਸਾਂਭਦੇ ਰਹੋ।
ਕੋਈ ਨਹੀਂ, ਉਹ ਤੇ ਫਿਰ ਮੈਂ ਸਾਂਭੂਗੀ।
ਚਲੋ ਕੋਈ ਨਹੀਂ, ਚੀਰ ਲਓ ਫਿਰ ਤੁਸੀਂ ਤੇ ਅਸੀਂ ਹੋ ਆਈਏ ਸ਼ਹਿਰੋਂ।
ਅੱਛਾ, ਰੁਪਿੰਦਰ ਨੇ ਤੇਰੇ ਨਾਲ ਜਾਣਾ ਵਾ?
ਹਾਂਜੀ, ਉਹਨੂੰ ਮੈਂ ਨਾਲ ਲੈ ਜੰਨੀ ਆ, ਚੱਲ ਇੱਕ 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 ਸੂਟ ਤੁਹਾਡਾ ਲੈ ਆਵਾਂਗੇ, ਇੱਕ ਇੱਕ ਅਸੀਂ ਆਪਣਾ ਲੈ ਆਵਾਂਗੇ।
ਚੱਲ ਵੇਖ ਲਓ ਮਰਜ਼ੀ ਆਪਣੀ, ਤੂੰ ਕੱਲੀ ਚਲ ਜਾਂਦੀ ਹਾਂ ਤੇ ਉਹਨੂੰ ਰਹਿਣ ਦਿੰਦੀ ਘਰੇ ਹੀ।
ਮੈਂ ਚੱਲ ਲੈ ਜੰਨੀ ਉਹਨੂੰ ਵੀ ਨਾਲ, ਉਹ ਕਿਹੜੀ ਕਿਤੇ ਜਾਂਦੀ ਆ, ਫਿਰ ਤੁਰ ਆਊਗੀ ਨਾਲੇ।
ਉਹਨੇ ਲਵਲੀ ਨੂੰ ਪੁੱਛਿਆ ਵਾ?
ਹਾਂਜੀ, ਉਹ ਆਖਣ ਡਈ ਵੀ ਬਾਹਰੋਂ ਆਉਂਦਾ ਵਾ ਤੇ ਚੱਲ ਪੁੱਛ ਲੈਂਦੀ ਉਹਨੂੰ।
ਰੋਟੀ ਪਾਣੀ ਬਣਾ ਜਾਓ ਫਿਰ ਦੁਪਹਿਰ ਦਾ, ਗਈਆਂ ਤੁਸੀਂ ਲੇਟ ਹੋ ਜਾਣਾ ਵਾ, ਤਾਂ ਮੁੰਡੇ ਨੇ ਵੀ ਮੰਗਣਾ ਆਣ ਕੇ।
ਨਹੀਂ, ਬਾਕੀ ਤੇ ਬਣਿਆ ਬਸ ਆਹ ਤੜਕਾ ਹੀ ਲਾਉਣ ਵਾਲਾ ਵਾ, ਉਹ ਅਸੀਂ ਆ ਕੇ ਲਾ ਲਾਂਗੇ। ਆ ਜਾਣਾ ਸੀ ਛੇਤੀ, ਹੋਰ ਨਹੀਂ ਸਾਨੂੰ ਕੋਈ ਕੰਮ ਹੈਗਾ ਉੱਥੇ।
ਚੱਲ ਜਾਓ ਫਿਰ ਹੋ ਆਓ।
ਚਲ ਠੀਕ ਆ ਫਿਰ।
ਚੰਗਾ। ਚੱਲ ਉਦਾਂ ਤੇ ਤਨਖਾਹ ਇਹਦੇ ਖਾਤੇ 'ਚ ਹੀ ਉਹਨੇ ਪਾਈ ਆ ਨਾ, ਇਹਨੇ ਕਿਹੜੇ ਮੈਨੂੰ ਪੈਸੇ ਫੜਾਉਣੇ ਸੀ। ਚੱਲ ਬਹਾਨੇ ਨਾਲ ਛਾਪ ਤੇ ਬਣਾ ਕੇ ਦਊ ਨਾ, ਉਹਦਾ ਕੀ ਪਤਾ ਪੇਕੇ ਪਹੁੰਚਾਉਣੇ ਇਹਨੇ ਕਿ ਕੀ ਕਰਨਾ ਵਾ। ਪੈਸਾ ਤੇ ਸਾਨੂੰ ਇੱਕ ਨਹੀਂ ਵਿਖਾਲਣ ਡਈ, ਕਿਤੇ ਇੰਨਾ ਨਹੀਂ ਹੋਇਆ ਵੀ ਮੰਮੀ ਲੈ ਪੰਜ ਹਜ਼ਾਰ ਹੀ ਫੜ ਲਾ, ਕਿਤੇ ਲੋੜ ਪੈ ਜਾਂਦੀ ਆ ਵਰਤਣ ਦੀ। ਨਾ ਕੋਈ ਨਹੀਂ, ਜਾਂਦੀਆਂ ਤੇ ਜਾਣ, ਨਾਲੇ ਕੱਪੜੇ ਲੈ ਕੇ ਆਉਣਗੀਆਂ, ਨਾਲੇ ਛਾਪ ਬਣਾ ਕੇ ਲੈ ਕੇ ਆਉਣਗੀਆਂ। ਵੇਹਨੀ ਆ ਭਲਾ ਕੀ ਕਰਦੀਆਂ ਅੱਜ। ਦੂਜੀ ਨੂੰ ਵੀ ਨਾਲ ਤਿਆਰ ਕਰ ਲਿਆ, ਅੱਗੇ ਤਾਂ ਕੱਲੀ ਜਾਂਦੀ ਹੁੰਦੀ ਸੀ, ਹੁਣ ਦੂਜੀ ਨੂੰ ਵੀ ਨਾਲ ਤਿਆਰ ਕਰ ਲਿਆ। ਵਾਹ ਵਾਹ ਜੋੜਾ ਹੁਣ ਤੁਰ ਪਿਆ ਕਰੂ ਨਾ ਟਾਈਮ ਦੇ ਨਾਲ ਹੀ ਤਿਆਰ ਹੋ ਕੇ। ਕੋਈ ਨਹੀਂ, ਲਵਲੀ ਨੂੰ ਆਨੀ ਆ ਵੀ ਇਹਨੂੰ ਹਟਾ ਉਹਦੇ ਨਾਲੋਂ, ਇਹਨੇ ਵੀ ਗਿੱਝ ਜਾਣਾ ਹੀ ਉਦਾਂ ਹੀ ਬੋਲਣ ਨਹੀਂ ਤੇ ਗਾੜੀ। ਹੁਣ ਤੇ ਚੁੱਪ ਕੀਤੀ ਰਹਿੰਦੀ ਆ। ਸਿਆਣੇ ਸੱਚ ਹੀ ਆਂਦੇ ਹੁੰਦੇ ਆ, ਗਵਾਂਢ ਦਾ ਰੂਪ ਨਹੀਂ ਆਉਂਦਾ, ਮੱਤ ਆ ਜਾਂਦੀ ਆ। ਇਹਦੇ ਵੱਲ ਵੇਖ ਵੇਖ ਕੇ ਤਾਂ ਉਹਨੇ ਵੀ ਏਦਾਂ ਦੀ ਹੋ ਜਾਣਾ ਵਾ।
ਗੰਢੀ ਮੈਂ ਤੇ ਤਿੰਨ ਦਾ ਤਿੰਨ ਹੀ ਦੇ ਆਇਆ ਵਾਂ ਦਲਜੀਤ ਨੂੰ, ਤੇ ਚੱਲ ਉਹਦੇ ਵੱਲ ਵੀ ਮੈਂ ਸ਼ਾਮਾਂ ਨੂੰ ਜਾਣਾ ਵਾ। ਇੱਕ ਉਹਨੂੰ ਸਿਲੰਡਰ ਦੇ ਕੇ ਆਇਆ ਵਾਂ, ਉਹਦਾ ਵੀ ਹਿਸਾਬ ਕਿਤਾਬ ਕਰਨਾ ਸ਼ਾਮਾਂ ਨੂੰ। ਹੁਣ ਇਹ ਨੀ ਸਮਝ ਲੱਗਣ ਦੀ ਵੀ ਹੁਣ ਇਹਨੂੰ ਕਿਹੜਾ ਬਹਾਨਾ ਮਾਰਾਂ। ਕੋਈ ਗੱਲ ਨਹੀਂ, ਮੇਰੇ ਵੱਲ ਆਉਂਦੀ ਆ ਤੇ ਮੈਂ ਕੋਈ ਨਾ ਕੋਈ ਟੂੰਟਣੀ ਲਾ ਦੇਣੀ ਇਹਨੂੰ, ਚਾਹੇ ਤਾਂ ਇੱਦਾਂ ਕਹੂੰਗਾ।
ਇੱਥੇ ਲੰਮੇ ਪਏ ਗੱਲਾਂ ਕਰੀ ਜਾਂਦੇ ਆ।
ਹਾਂ।
ਤੇ ਉਹ ਫਿਰ ਦੋ ਮੈਨੂੰ ਪੈਸੇ, ਦੀਦੀ ਫੇਰ ਆਈ ਆਖਣ ਦੀ ਚੱਲ ਗਾ।
ਉਹ ਯਾਰ ਪੈਸੇ ਤੂੰ ਕੀ ਕਰਨੇ ਆ?
ਦੱਸ।
ਉਹ ਤੇ ਹਜ਼ਾਰ ਹੈਗਾ ਵਾ ਸਾਡੇ ਕੋਲ, ਰਹਿਣ ਦੇ। ਉਹ ਉਹ ਤੇਰੇ ਨਾਲ ਚੱਲੀ ਆ, ਤੈਨੂੰ ਪੈਸੇ ਨਾ ਦਊਗੀ ਉਹ?
ਦੱਸ ਇੱਕੋ ਗੱਲ ਕਰੀ ਜਾਂਦੇ ਆ ਤੁਸੀਂ ਵੀ। ਹੁਣ ਸ਼ਹਿਰ ਕਈ ਚੀਜ਼ਾਂ ਨਿੱਕੀਆਂ ਨਿੱਕੀਆਂ ਲਿਆਉਣ ਵਾਲੀਆਂ ਹੁੰਦੀਆਂ ਵਾ, ਤੇ ਉਹਨਾਂ ਕੋਲ ਮਿੰਟ ਮਿੰਟ ਤੇ ਮੈਂ ਮੰਗੂਗੀ ਪੈਸੇ।
ਉਹ ਮੇਰੀ ਸੁਣ ਗੱਲ, ਉਹ ਜੇ ਵੀ ਹਜ਼ਾਰ ਤੂੰ ਦੇਤਾ ਨਾ, ਉਹਨਾਂ ਕਿਹੜੀ ਨਾ ਕਰਨੀ ਆ? ਉਹਨਾਂ ਕਹਿਣਾ ਚੱਲ ਹਜ਼ਾਰ ਆਉਣ ਡਿਆ ਆਉਣ ਦੇ। ਤੈਨੂੰ ਕੀ ਬਣਾ ਕੇ ਦੇਣਾ ਉਹਨੇ?
ਬਣਾ ਕੇ ਕੀ ਦੇਣਾ ਵਾ? ਤੁਸੀਂ ਤੇ ਬਣਾਤਾ ਵਾ ਤੇ ਉਹਨਾਂ ਨੇ ਹੁਣ ਬਣਾ ਕੇ ਦੇਣਾ ਵਾ। ਲੈ ਕੇ ਉਹਨੇ ਕੀ ਦੇਣਾ ਵਾ? ਤੁਸੀਂ ਤੇ ਕਦੀ ਮੈਂ ਜੋ ਆਈ ਆ ਨਾ ਕਦੀ ਸੂਟ ਤੇ ਨਾ ਕਦੀ ਸ਼ਹਿਰ ਹੀ ਖੜਿਆ ਵਾ।
ਉਹ ਯਾਰ ਕੰਮਕਾਰ ਬੜਾ ਵਾ, ਦਸ ਬਾਰਾਂ ਕਿੱਲੇ ਐਵੇਂ ਪਲ ਜਾਂਦੇ ਆ, ਨਾਲੇ ਉਤੋਂ ਹੈ ਝੋਨੇ ਦਾ ਸੀਜ਼ਨ ਵਾ।
ਉਹ ਚੰਗਾ ਬਾਬਾ, ਤੁਹਾਡੇ ਨਾਲ ਕੌਣ ਮੱਥਾ ਲਾਵੇ।
ਉਹ ਮੰਮੀ ਨਾਲ ਚੱਲ ਜਿਆ ਕਰ ਹਾਂ ਸ਼ਹਿਰ।
ਤੁਸੀਂ ਤੇ ਏਦਾਂ ਹੀ ਕਰਨਾ ਹੁੰਦਾ ਵਾ। ਵਿਆਹੀ ਮੈਂ ਤੁਹਾਡੇ ਨਾਲ ਵਾ ਕਿ ਮੰਮੀ ਨਾਲ ਵਿਆਹੀ ਆ?
ਉਹ ਚੱਲ ਤੂੰ ਹੁਣ ਲੜਾਈ ਨਾ ਸ਼ੁਰੂ ਕਰ ਦੇ, ਤੇ ਮੈਂ ਤੈਨੂੰ ਕਹਿਣ ਡਿਆ ਉਹ ਹਜ਼ਾਰ ਰਹਿਣ ਦੇ ਜਿਹੜਾ ਕੋਲ ਵਾ ਆਪਣੇ।
ਤੁਸੀਂ ਮੈਨੂੰ ਦਿਓ, ਕੋਈ ਨਹੀਂ ਮੈਂ ਨਾ ਖਰਚੂੰਗੀ। ਕੋਲ ਤੇ ਹੋਣੇ ਚਾਹੀਦੇ ਨਾ ਪਰਸ, ਹੁਣ ਮੈਂ ਖਾਲੀ ਖੜਾਂ ਦੱਸ ਨਾਲ।
ਉਹ ਚੱਲ ਕੋਈ ਗੱਲ ਨਹੀਂ, ਤੂੰ ਕਹਿ ਦੀ ਹਾਂ ਕਿ ਉਹ ਲਵਲੀ ਨੇ ਖਰਚ ਲਏ ਆ।
ਉਹ ਗੱਲਾਂ ਕਰੀ ਜਾਂਦੇ ਬਾਰ-ਬਾਰ। ਤੁਸੀਂ ਮੈਨੂੰ ਦਿਓ ਪੈਸੇ, ਲਿਆਓ ਕੱਢੋ, ਕਿੱਥੇ ਰੱਖੇ ਆ?
ਯਾਰ ਤੇਰਾ ਦਿਮਾਗ ਹੈਗਾ ਨਾਲ ਕਿ ਨਹੀਂ ਹੈਗਾ? ਜੋ ਵੀ ਹਜ਼ਾਰ ਤੂੰ ਲੈ ਗਈ ਤੇ ਮੁੜ ਕੇ ਅਸੀਂ ਕਿੱਥੋਂ ਵਰਤਨੇ ਆ?
ਤੇ ਮੈਂ ਕਿਹਾ ਸਹੀ ਮੈਂ ਨਹੀਂ ਖਰਚਦੀ, ਹੋਰ ਦੱਸੋ ਕੀ ਕਰਾਂ?
ਉਹ ਮੁੜ ਕੇ ਖਰਚੇ ਜਾਂਦੇ ਹੁੰਦੇ ਆ ਨਾ, ਐਵੇਂ ਉਹ ਗੱਲ।
ਹੈਗੇ ਆ ਕੋਲ?
ਹੈਗੇ ਆ, ਮੈਂ ਤੈਨੂੰ ਕਹਿਣ ਤੇ ਡਿਆ ਵਾਂ।
ਤੇ ਹੈਗੇ ਤੇ ਫਿਰ ਦਓ ਕੱਢ ਕੇ ਲਿਆਓ।
ਉਹ ਯਾਰ ਚੱਲ ਜਾ ਉਹਦੇ ਨਾਲ ਸ਼ਹਿਰ ਜਾ, ਜਦੋਂ ਆ ਜਾਏਂਗੀ ਨਾ ਤੈਨੂੰ ਮੈਂ ਦੇ ਦੂੰਗਾ ਹਜ਼ਾਰ ਰੁਪਈਆ।
ਦੱਸ ਜਦੋਂ ਮੈਂ ਘਰ ਹੀ ਆ ਗਈ ਤਦੋਂ ਮੈਂ ਪੈਸੇ ਕੀ ਕਰਨੇ ਚਾਹੀਦੇ ਤੇ ਮੈਨੂੰ ਹੁਣ ਵਾ, ਤੇ ਮੈਂ ਤੁਹਾਨੂੰ ਦੇ ਦੂੰਗੀ ਫੇਰ ਜੇ ਕਿਤੇ ਲੋੜ ਹੋਊਗੀ ਤੇ।
ਉਹ ਮੈਂ ਕੀਤਾ ਵਾ ਫੋਨ ਉਹਨੂੰ ਦਲਜੀਤ ਨੂੰ, ਉਹ ਕੋਲ ਰਹਿ ਗਿਆ ਪਰਸ ਰਾਤ ਦਾ, ਉਹ ਕਹਿਣਾ ਮੈਂ ਦੇ ਜੰਨਾ ਵਾ।
ਬੜੇ ਬਹਾਨੇ ਆ, ਬੜੇ ਬਹਾਨੇ ਆ।
ਉਹ ਕੀਤਾ ਵਾ ਉਹਨੂੰ ਮੈਂ ਫੋਨ, ਚਾਹੇ ਤੇ ਫਿਰ ਆ ਲਵਾਂਦੇ ਉਹਨੂੰ, ਉਡੀਕ ਲਾਂਦੇ, ਉਡੀਕ ਕੇ ਚੱਲ ਜਿਓ ਫਿਰ।
ਹੱਦ ਹੀ ਕਰਦੀ ਨਾ। ਮੇਰੀ ਗੱਲ ਸੁਣੋ ਪਹਿਲਾਂ ਤੁਸੀਂ ਧਿਆਨ ਦੇ ਨਾਲ, ਤੁਹਾਡਾ ਫਰਜ਼ ਬਣਦਾ ਵਾ ਮੈਨੂੰ ਪੈਸੇ ਦੇ ਕੇ ਤੋਰਨ ਦਾ ਕਿ ਨਹੀਂ ਬਣਦਾ?
ਉਹ ਹੈ ਤੇ ਸਹੀ ਆ, ਪਰ ਕਰਤਾ ਧੱਤਾ ਜਿਹੜਾ ਵਾ ਨਾ ਉਹ ਸਾਰਾ ਮੰਮੀ ਕੋਲ ਤੇ ਬਾਹਰ ਵਾਲੇ ਕੋਲ ਆ।
ਜਿਹੜਾ ਮੇਰੇ ਕੋਲ ਹਜ਼ਾਰ ਦੋ ਹਜ਼ਾਰ ਹੀ ਹੋ ਗਈ, ਤੁਸੀਂ ਕੱਲ ਦਾ ਲੈ ਗਏ ਆ।
ਉਹ ਚੱਲ ਕੋਈ ਗੱਲ ਨਹੀਂ, ਤੈਨੂੰ ਮੈਂ ਦੇ ਦਿੰਦਾ ਜਦੋਂ ਬਟੂਆ ਆਉਂਦਾ ਨਾ ਉਹਦੇ ਘਰੋਂ, ਫਿਰ ਦੇ ਦਿੰਦਾ ਤੈਨੂੰ।
ਮੈਂ ਜਾਣਾ ਨਹੀਂ ਸ਼ਹਿਰ, ਰਹਿਣ ਦੋ ਠਾ, ਮੈਂ ਸ਼ਹਿਰ ਜਾ ਕੇ ਕਰਨਾ ਉੱਥੇ। ਬਾਵਾਂ ਲਮਕਾਉਂਦੀ ਨੇ ਜਾਣਾ ਵਾ ਉੱਥੇ।
ਮੈਂ ਤੈਨੂੰ ਕਹਿਣ ਡਿਆ ਨਾ ਅੱਜ ਦੀ ਦਿਹਾੜੀ ਚੱਲ ਜਾ, ਫੇਰ ਉਹ ਗੱਲ।
ਆਪਣੀਆਂ ਮਰਜ਼ੀਆਂ ਕਰਦੇ।
ਚੱਲ ਇਹ ਤਾਂ ਹੁਣ ਗਲੋਂ ਲੱਥ ਗਈ, ਇਹਨੇ ਚੱਲ ਤੇ ਜਾਣਾ ਵਾ, ਬੁੜੀਆਂ ਇਦਾਂ ਹੀ ਕਰਦੀਆਂ ਹੁੰਦੀਆਂ। ਚੱਲ ਆ ਵੀ ਦਿਮਾਗ ਨੇ ਕੰਮ ਕਰ ਲਿਆ ਵਾ, ਦਲਜੀਤ ਕੋਲ ਬਟੂਆ ਵਾ। ਜੇ ਮੈਂ ਕਹਿ ਦਿੰਦਾ ਮੇਰੇ ਕੋਲ ਆ ਤੇ ਇਹਨੇ ਕਹਿਣਾ ਮੈਨੂੰ ਦੱਸੋ ਹੈ ਕਿੱਥੇ ਆ। ਚੱਲ ਹੁਣ ਸ਼ਹਿਰੋਂ ਸ਼ਹਿਰੋਂ ਹੋ ਹੀ ਨਾ, ਇਹਦਾ ਮਨ ਹੋਰ ਦਾ ਹੋਰ ਹੋ ਜਾਣਾ। ਚੱਲ ਕੋਈ ਗੱਲ ਨੀ।
ਹਾਏ ਰੁਪਿੰਦਰ, ਗਰਮੀ ਬੜੀ ਆ ਤੇ
ਗਰਮੀ ਦੀਦੀ ਬੜੀ ਆ, ਐਵੇਂ ਸੋ ਦੁਪਹਿਰੇ ਚਲ ਗਏ ਆ।
ਸ਼ਹਿਰ ਵੀ ਜਾਣਾ। ਮੈਂ ਤਾਂ ਆਖਿਆ ਚੱਲ ਠੰਡੇ ਠੰਡੇ ਹੋ ਹੀ ਆਉਣਾ ਵਾ। ਚੱਲ ਕੋਈ ਨਹੀਂ, ਚੱਲ ਚੱਲੀਏ ਅੰਦਰ।
ਆਹ ਚਲ ਆ ਜਾਓ ਫਿਰ ਅੰਦਰ। ਨਾਲੇ ਮੇਰੀ ਗੱਲ ਸੁਣੋ, ਹੁਣ ਮੰਮੀ ਨੂੰ ਦੱਸ ਦਿਓ ਆਪੇ ਹੀ।
ਕੋਈ ਨਹੀਂ, ਮੈਂ ਦੱਸ ਦੂੰਗੀ।
ਆਹ
ਵੇਖ ਲਾ ਕਦੋਂ ਦੀਆਂ ਗਈਆਂ ਵਾ, ਕਿੰਨਾ ਟਾਈਮ ਹੋ ਗਿਆ ਵਾ। ਇਹ ਮੰਮੀ ਅਸੀਂ ਜਾਣ ਆਉਣੀ ਕਰਨਾ ਵਾ। ਆ ਗਈਆਂ ਜੀ?
ਬੈਠੇ ਜੇ ਮੰਮੀ? ਹਾਂਜੀ ਆ ਗਏ।
ਆਹ ਬੈਠੀ ਆ, ਬੜਾ ਚਿਰ ਲਾਇਆ ਤੁਸੀਂ ਤੇ।
ਏਦਾਂ ਹੀ ਬਸ ਦੁਕਾਨ ਤੇ ਹੀ ਲੱਗ ਗਿਆ, ਗਰਮੀ ਬੜੀ ਆ ਤੇ ਜਾਣਾ।
ਕਰ ਲਿਆਂਦੀ ਖਰੀਦਦਾਰੀ ਫਿਰ?
ਹਾਂਜੀ ਕਰ ਲਿਆਂਦੀ, ਖਰੀਦਦਾਰੀ ਕਾਹਦੀ ਕਰਨੀ।
ਆਹ ਦਿਖਾ ਦਿਓ ਮੰਮੀ ਨੂੰ, ਮੈਂ ਲਿਆਉਂਦੀ ਪਾਣੀ।
ਚੱਲ ਲੈ ਆ।
ਆਹ ਮੈਂ ਆਪਣਾ ਲਿਆਂਦਾ ਸੀ ਇੱਕ, ਚਾਰ ਰੁਪਿੰਦਰ ਦਾ ਸੀ, ਉਹ ਆਖਣ ਡਈ ਮੈਂ ਰੈਡੀਮੇਡ ਲੈਣਾ ਵਾ।
ਚੱਲ ਉਹ ਨਾਲ ਗਈ ਸੀ, ਜਿੱਦਾਂ ਦਾ ਉਹਦਾ ਜੀ ਕੀਤਾ।
ਆਹ ਮੰਮੀ ਤੁਹਾਡਾ ਲਿਆਂਦਾ।
ਅੱਛਾ, ਆ ਮੇਰਾ ਲਿਆਂਦਾ ਵਾ।
ਹਾਂਜੀ।
ਮੈਨੂੰ ਪਹਿਲਾਂ ਇਹ ਦੱਸ, ਆ ਕਿਹੜੀ ਸੇਲ ਚੋਂ ਲੈ ਕੇ ਆਈ ਆ?
ਮੰਮੀ
ਆਪਣਾ ਸੂਟ ਵੇਖ ਤਾਂ ਰੁਪਿੰਦਰ ਦਾ ਤੇ ਮੇਰਾ ਸੂਟ ਵੇਖ।
ਮੰਮੀ ਸੇਲ ਚੋਂ ਲਿਆਂਦਾ ਵਾ ਦੱਸ?
ਆ ਤੈਨੂੰ ਨੀ ਲੱਭਣ ਡਿਆ?
ਜਿੱਥੋਂ ਮੈਂ ਆਪਣਾ ਲਿਆਂਦਾ ਉੱਥੋਂ ਹੀ ਤੁਹਾਡਾ ਲਿਆਂਦਾ ਵਾ।
ਇਹ ਬੜੀ ਚਲਾਕ ਵਾਂ। ਮੈਂ ਕਿਹੜਾ ਕਦੇ ਕੱਪੜੇ ਨਹੀਂ ਖਰੀਦੇ ਜਿਹੜਾ ਮੈਨੂੰ ਚਾਰਨ ਡਈ ਆ। ਆਹ ਸੂਟ ਵਾ, ਇਹਨੂੰ ਸੂਟ ਕਹਿੰਦੇ ਆ। ਆ ਜਿਹੜੇ ਆ ਨਾ, ਆ ਵੀ ਤੂੰ ਹੀ ਸਵਾਲਾ।
ਮੰਮੀ ਮੇਰੇ ਘਰ ਪਾਉਣ ਵਾਲੇ ਹੈਗੇ ਸੀਗੇ ਤੇ ਮੈਂ ਤਾਂ ਕਰਕੇ ਇਹ ਵਾਲਾ ਲਿਆਂਦਾ, ਆਉਣ ਜਾਣ ਵਾਲਾ।
ਨਹੀਂ, ਤੇਰੇ ਘਰ ਪਾਉਣ ਵਾਲੇ ਹੈਗੇ ਸੀ ਤੇ ਸਾਡੇ ਘਰ ਪਾਉਣ ਵਾਲੇ ਹੈ ਨਹੀਂ?
ਮੰਮੀ ਤੁਹਾਡੇ ਤੇ ਵਾਂਢੇ ਵਾਲੇ ਵੀ ਬਥੇਰੇ ਸੀ।
ਤੇ ਫਿਰ ਰਹਿ ਨਹੀਂ ਦੇਣਾ ਸੀ, ਫਿਰ ਕਿਉਂ ਖੇਚਲ ਕੀਤੀ ਤੂੰ ਲਿਆਉਂਦੀ?
ਮੈਂ ਕਿਹਾ ਚੱਲ ਇੱਕ ਇੱਕ ਲੈ ਲੈਨੇ ਆ, ਮੈਨੂੰ ਕੀ ਪਤਾ ਸੀ।
ਆਹੋ, ਐਦਾਂ ਦੇ ਲਿਆਉਂਦੀ ਓ। ਰੁਪਿੰਦਰ ਦਾ ਵੀ ਇਹਦੇ ਨਾਲ ਦਾ ਲਿਆਉਂਦੀ ਓ ਤੇ ਮੇਰਾ ਵੀ।
ਰੁਪਿੰਦਰ ਨੇ ਆਪਣੀ ਮਰਜ਼ੀ ਨਾਲ ਲਿਆ ਵਾ।
ਉਹ ਤੇ ਹੈ ਹੀ ਏਦਾਂ ਦੀ ਆ, ਉਹਨੇ ਕਿਹੜਾ ਕਦੀ ਜਾ ਕੇ ਸ਼ਹਿਰ ਕੱਪੜਾ ਖਰੀਦਿਆ ਵਾ ਵੀ ਉਹਨੂੰ ਪਤਾ ਵਾ ਵੀ ਤੇਰੇ ਨਾਲ ਦਾ ਲਵਾਂ। ਜਿੱਦਾਂ ਤੂੰ ਕਹਿਤਾ ਉਦਾਂ ਹੀ ਉਹ ਤੇਰੇ ਮਗਰ ਲੱਗ ਗਈ।
ਮੰਮੀ ਮੈਂ ਨੀ ਉਹਨੂੰ ਕੁਛ ਵੀ ਕਿਹਾ, ਉਹ ਆਂਦੀ ਵੀ ਮੈਂ ਇਹ ਵਾਲਾ ਹੀ ਲੈਣਾ ਵਾ, ਉਹਨੂੰ ਇਹੀ ਪਸੰਦ ਆਇਆ।
ਆਹ ਸੂਟ ਪਾ ਕੇ ਜਾਊਗੀ, ਪੇਕੇ ਜਾਊ ਜਾਂ ਕਿਤੇ ਜਾਊ ਤੇ ਕੀ ਲੋਕ ਕਹਿਣਗੇ?
ਮੰਮੀ ਤੁਹਾਡਾ ਤੇ ਕੁਛ ਨਹੀਂ ਹਾਲ, ਆਉਂਦਿਆਂ ਹੀ ਬਸ ਕੋਈ ਪਾਣੀ ਨਹੀਂ ਧਾਣੀ ਨਹੀਂ ਤੇ ਲੜਾਈ ਵੱਲ ਹੀ ਧਿਆਨ ਹੁੰਦਾ ਵਾ ਤੁਹਾਡਾ, ਬਸ ਆਉਂਦਿਆਂ ਹੀ ਲੜਨਾ ਹੀ ਹੁੰਦਾ ਵਾ ਤੁਸੀਂ।
ਤੇ ਜੇ ਤੁਸੀਂ ਕੰਮ ਹੀ ਚੰਗੇ ਕਰੋ, ਮੈਂ ਲੜਾਂ ਨਾ, ਮੌਕਾ ਤਾਂ ਤੁਸੀਂ ਆਪ ਦਿੰਦੀਆਂ ਜੇ ਮੈਨੂੰ।
ਪਤਾ ਤੇ ਮੈਨੂੰ ਸਵੇਰ ਦਾ ਹੀ ਹੈਗਾ ਸੀ ਵੀ ਚੱਲ ਤੇ ਅਸੀਂ ਚੱਲੀਆਂ ਵਾ, ਤੇ ਆਉਂਦਿਆਂ ਮੰਮੀ ਨੇ ਕਪੱਤ ਪਾ ਕੇ ਤੇ ਬਹਿ ਗਈਆਂ।
ਆਹੋ, ਆ ਸੌ ਸੌ ਦੇ ਲਿਆ ਕੇ ਤੇ ਸਾਡੇ ਮੱਥੇ ਮਾਰ, ਇਹ ਵੀ ਰੱਖ ਲਾ ਤੂੰ।
ਚੱਲ ਕੋਈ ਨਹੀਂ ਰੱਖ ਲੈਨੀ ਆ, ਛੱਡੋ ਆਹ ਲਓ, ਜਿਹੜੇ ਕੰਮ ਤੁਹਾਡਾ ਵਾ ਤੁਸੀਂ ਉਹ ਕਰੋ। ਸੂਟ ਨਹੀਂ ਤੁਹਾਡੇ ਪਸੰਦ ਆਉਣੇ।
ਚੱਲ ਆ ਤੇ ਮੈਂ ਰੱਖਦੀ ਆ, ਆ ਰੱਖ ਲਾ, ਸਵਾਲੀ ਮੇਰੇ ਵਾਲਾ ਵੀ।
ਨਹੀਂ ਇਹਦੇ 'ਚ ਇਹਦੇ 'ਚ ਵੀ ਵੇਖ ਲਓ ਜੇ ਕੋਈ ਕਮੀ ਪੇਸ਼ੀ ਹੈਗੀ ਤੇ ਇਹ 'ਚ ਵੀ ਦੱਸ ਦਿਓ।
ਨਹੀਂ, ਇਹਦੇ ਵਿੱਚ ਵੀ ਜੇ ਹੁਣ ਕਮੀ ਹੋਊਗੀ ਤੇ ਦੋਹਰੇ ਤੈਨੂੰ ਥੋੜਾ ਵਾਪਸ ਘੱਲਣਾ ਵੀ ਜਾ ਦੋਹਰੇ ਬਣਾ ਕੇ ਲਿਆ।
ਆਹੋ ਇਹਦੇ ਵਾਰੀ ਕਿੱਥੋਂ ਵਾਪਸ ਘੱਲਣਾ ਵਾ, ਇਹਨਾਂ ਵਾਰੀ ਤੇ ਘੱਲਣਾ ਸੀ, ਆਹ ਚੀਜ਼ ਵਾਰੀ ਕਿੱਥੋਂ ਘੱਲਣਾ ਵਾਪਸ।
ਨਹੀਂ, ਮੇਰੀ ਗੱਲ ਸੁਣ, ਤੂੰ ਤਾਂ ਮੈਨੂੰ ਸ਼ਦੈਣ ਹੀ ਸਮਝਿਆ ਵਾ ਵੀ ਜਿੱਦਾਂ ਦੇ ਮੈਂ ਲਿਆਤੇ ਉਦਾਂ ਦੇ ਮੰਮੀ ਨੇ ਪਾਲੇ। ਮੰਮੀ ਕੱਪੜੇ ਪਾਉਂਦੀ ਰਹੀ ਆ।
ਚੱਲ ਨਾ ਪਾਓ, ਨਹੀਂ ਪਾਉਣੇ ਤੇ ਮੈਂ ਰੱਖ ਲੈਨੀ ਆ ਤੇ ਮੈਂ ਸੀ ਲੈਨੀ, ਨਹੀਂ ਤੇ ਨਹੀਂ ਸਹੀ।
ਆਹੋ, ਮਹਾਂ ਕਿ ਜੇ ਹੁਣ ਤੂੰ ਪੈਸਿਆਂ ਵਾਲੀ ਹੋਈ ਆ ਨਾ, ਮੰਮੀ ਨੂੰ ਸ਼ਦੈਣ ਬਣਾਉਣ ਡਈ ਆ, ਤਨਖਾਹ ਪਾਈ ਆ ਤੇ ਤੈਨੂੰ ਕਿਤੇ ਖੰਭ ਲੱਗੇ ਆ, ਜਿੱਦਾਂ ਦੇ ਜੀ ਕਰਦਾ ਤੂੰ ਬਣਾ ਕੇ ਲਿਆਉਣ ਡਈ ਆ। ਕੋਈ ਗੱਲ ਨਹੀਂ, ਇਹ ਦਿਨ ਸਦਾ ਨਹੀਂ ਰਹਿੰਦੇ ਹੁੰਦੇ, ਤੈਨੂੰ ਫੇਰ ਮੈਂ ਦੱਸੂਗੀ। ਚੱਲ ਸੂਟਾਂ ਦੀ ਤੇ ਛੱਡ, ਮੇਰੇ ਕੋਲ ਬਥੇਰੇ ਸੂਟ ਵਾ। ਛਾਪ ਤੇ ਵੇਖਾਂ ਕਿਤੇ ਇਹ ਵੀ ਨਾ ਗਰੰਟੀ ਵਾਲੀ ਨਾ ਲੈ ਆਈ ਹੋਵੇ। ਨਹੀਂ, ਇਹ ਤੇ ਪੰਦਰਾਂ ਸੋਲਾਂ ਹਜ਼ਾਰ ਦੀ ਬਣੀ ਆ। ਚੱਲ ਕੋਈ ਗੱਲ ਨਹੀਂ, ਜੇ ਇੰਨਾ ਕਰੌਲਾ ਨਾ ਨਾ ਘਰ ਵਿੱਚ ਪਾਉਂਦੀ, ਛਾਪ ਮਿਲਣੀ ਨਹੀਂ। ਹੁਣ ਛਾਪ ਤੇ ਮਿਲੀ ਆ ਨਾ, ਭਾਵੇਂ ਇਹਨੇ ਆਪਣੇ ਕੋਲੋਂ ਬਣਾਈ ਆ ਤਾਂ ਭਾਵੇਂ ਉਹਨੇ ਬਣਾਈ ਆ। ਚੱਲ ਇਹ ਰੱਖਦੀ ਆ ਹੁਣ ਮੈਂ ਪਹਿਲਾਂ ਸੰਭਾਲ ਕੇ।
ਰੁਪਿੰਦਰ ਵਾਜਾਂ ਮਾਰਨ ਡਈ ਆ, ਸੁਣਾ ਕੀ ਜਾਂਦੀ ਆ, ਸ਼ਹਿਰੋਂ ਤਾਂ ਹੁਣੇ ਆਈ ਆ। ਹਾਂ ਰੁਪਿੰਦਰ, ਵਾਜਾਂ ਮਾਰਨ ਡਈ ਸੀ।
ਮੰਮੀ ਜੀ ਆਵਾਜ਼ ਤੇ ਮੈਂ ਤਾਂ ਦਿੱਤੀ ਸੀ ਵੀ ਕਿੱਦਾਂ ਸੂਟ ਪਸੰਦ ਆਇਆ ਕਿ ਨਹੀਂ ਆਇਆ?
ਆਹੋ ਪਸੰਦ ਆਇਆ ਵਾ, ਬੜੇ ਸੋਹਣੇ ਸੂਟ ਲਿਆਈ ਆ ਤੂੰ ਵੀ ਨਾਲ। ਆਪਣਾ ਕੀ ਲਿਆਈ ਆ? ਵੱਛੇ ਚੱਬ ਜਿਆ ਕੋਈ ਸਵਾਦ ਦਾ ਸੂਟ ਲਿਆਉਂਦੀ ਓ। ਉਹਨੇ ਲਾਗੇ ਕਿੱਡਾ ਸੋਹਣਾ ਲਿਆ। ਤੇਰਾ ਦਿਮਾਗ ਕੰਮ ਨੀਗਾ ਕਰਦਾ, ਜਿੱਦਾਂ ਦਾ ਉਹ ਲਿਆਈ ਸੀ ਉਦਾਂ ਦਾ ਤੂੰ ਸੂਟ ਲਿਆਉਂਦੀ ਓ, ਰੰਗਾਂ ਦਾ ਫਰਕ ਪਾ ਲੈਂਦੀਆਂ।
ਮੰਮੀ ਜੀ ਪਤਾ ਨਾ ਕੀ ਸੀ, ਸੂਟ ਮੇਰੇ ਕੋਲ ਭਾਰੇ ਕਿੰਨੇ ਪਏ ਆ ਤੇ ਉਹ ਘਰ ਪੈਂਦੇ ਨਹੀਂ ਗਰਮੀ ਦੇ ਵਿੱਚ, ਤੇ ਮੈਂ ਤੇ ਤਾਂ ਕਰਕੇ ਹਲਕਾ ਜਿਹਾ ਲਿਆਈ ਆ।
ਮੈਨੂੰ ਤਾਂ ਮਾਸਾ ਪਸੰਦ ਨਹੀਂ ਹੋਏ ਦੋਵੇਂ ਸੂਟ, ਨਾ ਤੇਰੇ ਵਾਲਾ ਤੇ ਨਾ ਆਪਣੇ ਵਾਲਾ।
ਚੱਲ ਕੋਈ ਨਹੀਂ ਮੰਮੀ ਜੀ, ਫੇਰ ਬਣਾ ਲਾਂਗੇ, ਕਿਹੜਾ ਇਹੋ ਹੀ ਪਾਉਣੇ ਆ ਆਪਾਂ।
ਮੈਂ ਤਾਂ ਦੇਤਾ ਉਹਨੂੰ, ਮੈਂ ਕਿਹਾ ਸਵਾਲਾ ਇਹ ਵੀ ਤੂੰ, ਮੈਂ ਨਹੀਂ ਸਵਾਉਣਾ।
ਚੱਲ ਮੰਮੀ ਜੀ ਮਾਂ ਤਾਂ ਨਾ ਲਿਆਏ ਸੀ, ਤੁਸੀਂ ਰੱਖ ਲੈਣਾ ਸੀ।
ਤੇ ਸਵਾਦ ਦਾ ਲਿਆਉਂਦੀ।
ਚੱਲ ਕੋਈ ਨਹੀਂ, ਫੇਰ ਬਣਾ ਲਿਆਇਓ ਕਿਤੇ ਆਪਣੀ ਮਰਜ਼ੀ ਦਾ ਲੈ ਆਇਓ ਜਾ ਕੇ।
ਮੈਨੂੰ ਤਾਂ ਤੇਰੀ ਸਮਝ ਨਹੀਂ ਆਉਂਦੀ, ਜੇ ਭਾਰਾ ਨਹੀਂ ਲੈਣਾ ਕਾਟਨ ਦੇ ਕਿੱਡੇ ਕਿੱਡੇ ਸੋਹਣੇ ਸੂਟ ਹੁੰਦੇ ਆ, ਹਜ਼ਾਰ ਪੰਦਰਾਂ ਸੌ ਤੱਕ ਤੇ ਲੈਂਦੀ।
ਉਹ ਮੰਮੀ ਜੀ ਮੈਂ ਘਰ ਪਾਉਣ ਵਾਸਤੇ ਹੀ ਲੈਣਾ ਸੀ, ਮੈਂ ਇੰਨਾ ਭਾਰਾ ਕੀ ਕਰਨਾ ਸੀ ਸੂਟ।
ਹਾਂ ਹੈ, ਘਰ ਪਾਉਣ ਵਾਸਤੇ ਲੈਣਾ ਸੀ ਤੇ ਪਰੋਲਾ ਹੀ ਲੈਣਾ ਸੀ। ਇੱਕ ਅੱਧਾ ਧੋ ਪੈਣਾ ਤੇ ਵੇਖਿਓ ਕਿੱਧਰ ਨੂੰ ਜਾਂਦਾ ਸੂਟ ਤੇਰਾ।
ਚਲੋ ਠੀਕ ਆ ਮੰਮੀ ਜੀ, ਕੋਈ ਨਹੀਂ।
ਉਹ ਤਾਂ ਜਦੋਂ ਸ਼ਹਿਰ ਜਾਈਏ ਨਾ, ਦਿਮਾਗ ਤੋਂ ਕੰਮ ਲਈਦਾ ਹੁੰਦਾ ਵੀ ਕਿੱਦਾਂ ਦਾ ਕੱਪੜਾ ਲੈਣਾ ਵਾ।
ਚਲੋ ਕੋਈ ਨਹੀਂ, ਤੇ ਕਰ ਲਓ ਕੰਮ ਤੁਸੀਂ, ਮੈਂ ਰੱਖਾਂ ਪਰਸ।
ਕੋਈ ਨਹੀਂ ਕਰ ਲੈਨੀ ਆ। ਮੈਨੂੰ ਤਾਂ ਲੱਗਦਾ ਇਹਨੂੰ ਵੀ ਸਮਝ ਹੈ ਨੀ ਗੀ, ਦਿਮਾਗ ਦਮੂਗ ਹੈ ਨੀ ਇਹਦਾ ਵੀ। ਜਿੱਦਾਂ ਦਾ ਉਹਨੇ ਕਹਿਤਾ ਹੋਣਾ ਵਾ, ਇਹਨੇ ਚੁੱਕ ਕੇ ਤੇ ਲੈਣ ਦਾ। ਸ਼ਹਿਰ ਤਾਂ ਕਦੀ ਗਈ ਨਹੀਂ ਹੋਣੀ, ਕੱਪੜੇ ਦਾ ਕਿੱਥੋਂ ਪਤਾ ਲੱਗੇ ਤੇ ਕਿਹੜਾ ਚੰਗਾ ਵਾ ਤੇ ਕਿਹੜਾ ਮਾੜਾ ਵਾ। ਉਹ ਲਿਆਂਦਾ ਹੀ ਉਹ ਢਾਈ ਸੌ ਦਾ ਕਿ ਤਿੰਨ ਸੌ ਦਾ ਹੀ, ਤੇ ਕਰਨ ਡਈ ਆ ਬੜਾ ਸੋਹਣਾ ਵਾ, ਘਰ ਪਾਉਣ ਨੂੰ ਲਿਆਂਦਾ ਆ। ਵੇਖੀ ਜਦੋਂ ਇੱਕ ਧੋ ਪੈ ਗਿਆ ਨਾ, ਮੁੜ ਕੇ ਪਾਉਣ ਨੂੰ ਜੀ ਨੀਗਾ ਕਰਨਾ। ਹਾਏ ਹਾਏ, ਮੈਨੂੰ ਤੇ ਨੀਂਦ ਹੀ ਆ ਗਈ, ਪਤਾ ਹੀ ਨਹੀਂ ਲੱਗਾ। ਚਾਬੀ ਵੀ ਅਲਮਾਰੀ ਦੇ ਵਿੱਚ ਵਾ, ਕਦੋਂ ਦੀ ਮੈਂ ਸੁੱਤੀ ਆ। ਹਾਏ, ਚਾਬੀ ਤਾਂ ਕੱਢਾਂ, ਮੈਂ ਕਦੀ ਵਸਾਹ ਨਹੀਂ ਖਾਦਾ। ਰੁਪਿੰਦਰ ਨੇ ਆਵਾਜ਼ ਮਾਰੀ ਤੇ ਵਿੱਚ ਹੀ ਰਹਿ ਗਈ ਆ। ਹਾਏ ਹਾਏ, ਛਾਪ ਤੇ ਵਿੱਚ ਹੀ ਆ, ਪੈਸੇ ਮੈਂ ਇੱਥੇ ਰੱਖੇ ਸੀ, ਪੈਸੇ ਹੈ ਨਹੀਂਗੇ। ਲੱਗਦਾ ਨਖੱਤਾ ਕੱਢ ਕੇ ਲੈ ਗਿਆ ਈ ਉਹ।